ਕਰੀ ਜਾਨੀ ਆ ਸਮਾਨ ਸੈੱਟ?
ਆ ਮੈਂ ਥੋੜਾ ਹੱਥ ਮਾਰਨੀ।
ਆਏ ਹਾਏ, ਇੱਧਰ ਆ, ਮੇਰੀ ਗੱਲ ਸੁਣ, ਬਾਅਦ ਚ ਕਰ ਲਈਂ ਕੰਮ। ਇੱਥੇ ਬਹਿ, ਤੈਨੂੰ ਇੱਕ ਗੱਲ ਦੱਸਾਂ।
ਕੋਈ ਚੰਗੀ ਦੱਸਿਓ।
ਮੈਂ ਕਿਹਾ ਸੰਨੀ ਦੇ ਕੰਮ ਵੇਖ ਲਾ। ਘਰ 'ਚ ਐਡਾ ਵੱਡਾ ਕੰਮ ਹੋ ਗਿਆ ਈ ਓ, ਪਿੰਦਰ ਵਿਚਾਰਾ ਉੱਜੜ ਕੇ ਬਹਿ ਗਿਆ ਵਾ। ਹੈਂ, ਕਿੱਥੇ ਬਾਹਰ ਜਾਣਾ ਸੀ ਦੋਵਾਂ ਜੀਆਂ ਨੇ, ਕਿੱਥੇ ਉਹਦਾ ਵਿਚਾਰੇ ਦਾ ਉਦਾਂ ਛੱਡ ਛਡਾ ਹੋ ਚੱਲਿਆ। ਤੇ ਸੰਨੀ ਦੇ ਕੰਮ ਵੇਖ, ਕਹਿੰਦਾ ਮੈਨੂੰ ਇਹ ਪੈਲੀ ਤੇ ਮੇਰੇ ਨਾਂ ਲਵਾਓ। ਉਹ ਚੰਗਾ ਹੋਇਆ ਪੈਲੀ ਇਹਦੇ ਨਾਂ ਨਹੀਂ ਲੱਗੀ, ਇਹ ਤਾਂ ਬੇਈਮਾਨ ਹੋ ਗਏ ਦੋਵੇਂ ਜੀ।
ਜਦੋਂ ਤੁਹਾਨੂੰ ਮੈਂ ਕਹਿੰਨੀ ਹਾਂ, ਉਦੋਂ ਤਾਂ ਤੁਸੀਂ ਵੀ ਬੜਾ ਗੁੱਸਾ ਕਰਦੇ।
ਮੈਂ ਫਿਰ ਕਹਿ ਤਾ, ਮੈਂ ਕਿਹਾ ਵੇਖ ਮੇਰੀ ਗੱਲ ਸੁਣ, ਮੈਂ ਕਿਹਾ ਪੈਲੀ ਤੈਨੂੰ ਤਾਂ ਦੇਣੀ ਸੀ, ਉਹਨਾਂ ਨੇ ਬਾਹਰ ਜਾਣਾ ਸੀ, ਵੀ ਚੱਲ ਤੁਸੀਂ ਲੜਾਈ ਪਾਈ ਸੀ, ਤੇ ਬਰਾਬਰ ਕਰ ਦਿੰਦੇ ਆ ਤੁਹਾਨੂੰ। ਤੇ ਅਗਲਾ ਤਾਂ ਮੈਂ ਕਿਹਾ ਚਾਰ ਚੁਫੇਰੋਂ ਰਹਿ ਗਿਆ ਵਿਚਾਰਾ, ਉਹਦਾ ਤੇ ਘਰ ਵੀ ਪੁੱਟਿਆ ਗਿਆ। ਤੇ ਮੈਂ ਕਿਹਾ ਤੈਨੂੰ ਕਾਹਦੀ ਪੈਲੀ? ਤੇ ਬੜਾ ਔਖਾ ਹੋਇਆ ਮੇਰੇ ਨਾਲ, ਅੱਗੋਂ ਲੜੇ, ਤੁਸੀਂ ਇਹ ਬੇਈਮਾਨ ਜੇ, ਤੁਸੀਂ ਧੋਖਾ ਕਰਨ ਡਏ ਮੇਰੇ ਨਾਲ। ਮੈਂ ਧੋਖਾ ਤੇਰੇ ਨਾਲ ਕਾਹਦਾ ਕੀਤਾ ਵਾ? ਕੋਈ ਸ਼ਰਮ ਕਰ, ਮੈਂ ਕਿਹਾ ਥੋੜੀ ਬਹੁਤੀ। ਇਹ ਕਿੱਦਾਂ ਦਾ ਹੋ ਗਿਆ ਮੁੰਡਾ?
ਜਦੋਂ ਮੈਂ ਗੱਲਾਂ ਕਰਨੀ ਆ, ਉਦੋਂ ਤਾਂ ਤੁਹਾਨੂੰ ਵੀ ਬੜੀਆਂ ਮਿਰਚਾਂ ਲੱਗਦੀਆਂ ਵੀ ਸ਼ਰਨ ਨੂੰ ਕਹਿ ਹੀ ਕੁਛ ਨਾ। ਮੇਰਾ ਤੇ ਇੱਕ ਇਰਾਦਾ ਬਣ ਡਿਆ, ਜਾ ਕੇ ਸ਼ਰਨ ਦੀ ਕਲਾਸ ਲਾਵਾਂ ਵੀ ਤੂੰ ਕੀ ਸਾਡੇ ਮੁੰਡੇ ਦੇ ਕੰਨ ਭਰਦੀ ਰਹਿੰਦੀ ਆ ਤੇ ਪੁੱਠੀਆਂ ਮੱਤਾਂ ਦਿੰਨੀ ਆ।
ਮੇਰੀ ਗੱਲ ਸੁਣ, ਤੂੰ ਐਵੇਂ ਮੁਫਤ ਦੀ ਲੜਾਈ ਲੈ ਕੇ ਨਾ ਬਹਿ ਜੀਂ, ਚੁੱਪ ਕੀਤੀ ਰਹਿ। ਪੈਲੀ ਤੇ ਮੇਰੇ ਹੱਥ 'ਚ ਹੀ ਆ ਨਾ, ਮੈਂ ਐਡਾ ਮਾੜਾ ਥੋੜਾ ਵਾਂ ਵੀ ਇੱਕ ਨੂੰ ਵੱਧ ਦੇ ਦੂੰ, ਇੱਕ ਨੂੰ ਘੱਟ ਦੇ ਦੂੰ, ਠੀਕ ਆ ਕਿ ਨਹੀਂ? ਹੁਣ ਉਹ ਵੀ ਵਿਚਾਰਾ ਇੱਥੇ ਬੈਠਾ ਵਾ ਘਰ, ਕੀ ਪਤਾ ਕੱਲ ਨੂੰ ਵਿਆਹ ਮਾੜਾ ਚੰਗਾ ਹੋਣਾ, ਕੀ ਹੋਣਾ, ਨਹੀਂ ਹੋਣਾ। ਮੈਂ ਹਿੱਸਾ ਬਰਾਬਰ ਹੀ ਰੱਖਣਾ ਦੋਵਾਂ ਦਾ।
ਇਹ ਨਾ ਹੋਏ, ਉਹ ਚਲਾਕ ਬੜੇ ਈ ਦੋਵੇਂ ਜੀ, ਤੇ ਤੈਨੂੰ ਕਿਤੇ ਨਾਲ ਲੈ ਕੇ ਤੇ ਕਿਤੇ ਗੂਠਾ ਗਾਠਾ ਲਵਾ ਲੈਣ।
ਆਹੋ, ਮੈਂ ਤੇ ਇੱਥੇ 2-3 ਮਹੀਨਿਆਂ ਦਾ ਨਿਆਣਾ ਵਾਂ ਨਾ, ਵੀ ਜਿਹੜਾ ਮੈਂ ਬੋਤਲ ਨਾਲ ਦੁੱਧ ਪੀਣਾ ਵਾ, ਤੇ ਮੈਨੂੰ ਪਤਾ ਹੀ ਕਿਸੇ ਗੱਲ ਦਾ ਨਹੀਂਗਾ। ਮੇਰੀ ਦਾੜ੍ਹੀ ਚਿੱਟੀ ਹੋ ਗਈ, ਸਾਰੀ ਉਮਰ ਲੰਘ ਗਈ ਇਹਨਾਂ ਕੰਮਾਂ 'ਚ।
ਜਿਹੜਾ ਧੀ ਪੁੱਤ ਚਲਾਕ ਹੋਏ ਨਾ, ਉਹਦਾ ਧੋਖਾ ਨਹੀਂ ਖਾਈਦਾ ਹੁੰਦਾ। ਇਹ ਬਹੁਤ ਹੁਸ਼ਿਆਰ ਜਨਾਨੀ ਆ।
ਕੋਈ ਗੱਲ ਨਹੀਂ, ਹੁਸ਼ਿਆਰ ਆ ਤੇ ਭੱਜ ਲੈਣ ਦੇ ਜਿੱਧਰ ਨੂੰ ਭੱਜਦੇ ਆ।
ਇਹਦੇ ਕੋਲ ਬਚ ਕੇ ਰਹਿਣਾ ਪੈਣਾ ਵਾ।
ਮੈਂ ਕਿਹਾ ਵੀ ਮੈਂ ਇਹ ਨਹੀਂ ਵੀ ਮੈਂ ਇਹਨਾਂ ਨਾਲ ਧੱਕਾ ਕਰੂੰਗਾ, ਹਿੱਸਾ ਇਹਨਾਂ ਨੂੰ ਬਰਾਬਰ ਹੀ ਦਊਂਗਾ, ਪਰ ਇਹ ਆ ਵੀ ਇਹ ਨਹੀਂ ਵੀ ਇਹ ਮੈਨੂੰ ਚਲਾਕੀ ਨਾਲ ਕੋਈ ਆਪਣੀ ਚੀਜ਼ ਨਾਂ ਤੇ ਲਵਾ ਜਾਣਗੇ, ਇਹੋ ਜਿਹਾ ਕੰਮ ਨਹੀਂ ਹੁੰਦਾ।
ਕੋਈ ਨਹੀਂ, ਇੱਕ ਵਾਰੀ ਮੈਂ ਸ਼ਰਨ ਨੂੰ ਮਿਲਣੀ।
ਪਰ ਤੂੰ ਨਾ ਲੜਾਈ ਲੈ, ਤੈਨੂੰ ਕੀ ਲੋੜ ਪਈ ਹੈ ਜਦੋਂ ਮੈਂ ਜੋ ਬੈਠਾ ਇੱਥੇ?
ਉਹ ਇੱਕ ਵਾਰੀ ਇਹਦੀ ਥੋੜੀ ਜਿਹੀ ਕਰਦਾ ਨਾ ਤੇ 2-3 ਦਿਨ ਕੱਢ ਲੈਂਦੀ ਆ।
ਇਹਦੀ ਨਾ ਕੁਝ ਕਰ, ਪਿੰਦਰ ਦਾ ਧਿਆਨ ਰੱਖਿਆ ਕਰ, ਪਿੰਦਰ ਨੇ ਟੈਨਸ਼ਨ ਬੜੀ ਲਈ ਆ। ਉਹ ਨਾ ਮੁੰਡਾ ਕੋਈ ਐਵੇਂ ਕੋਈ ਪੁੱਠਾ ਕੰਮ ਕਰਕੇ ਬਹਿ ਜੇ।
ਉਹਦੀ ਕੀ ਦੱਸਾਂ, ਜੇ ਮੈਂ ਪੁੱਤ ਰੋਟੀ ਪੱਕੀ ਖਾ ਲਾ, ਮੰਮੀ ਠਹਿਰ ਕੇ ਖਾ ਲੈਨਾ ਵਾਂ। ਜਦੋਂ ਵੇਲੇ ਕੁਵੇਲੇ ਰੋਟੀ ਖਾਣੀ ਆ ਤੇ ਬਿਮਾਰ ਹੀ ਹੋਣਾ ਵਾ।
ਮੈਂ ਤਾਂ ਇਹ ਤੇ ਕਿਹਾ ਵਾ ਵੀ ਉਹਦਾ ਧਿਆਨ ਰੱਖਣ ਦਾ ਵੇਲਾ ਵਾ, ਇਹਨਾਂ ਨੂੰ ਕੁਝ ਨਹੀਂ ਹੋਇਆ, ਐਵੇਂ ਨਾ ਇਹਨਾਂ ਦਾ ਸਿਰ ਅੜਾਉਂਦੀ ਰਿਹਾ ਕਰ।
ਕੀ ਕਰਾਂ, ਮੈਨੂੰ ਤਾਂ ਆਪਣੇ ਮੁੰਡੇ ਦੀ ਟੈਨਸ਼ਨ ਹੀ ਲੱਗੀ ਰਹਿੰਦੀ ਹੈ 24 ਘੰਟੇ। ਕੀ ਨਿਆਣਾ ਸੋਚਦਾ ਹੋਏਗਾ।
ਟੈਨਸ਼ਨ ਤੇ ਹੈਗੀ ਆ, ਪਰ ਹੁਣ ਕਰਨਾ ਕੀ ਆ, ਹੁਣ ਕੁਦਰਤੀ ਗੱਲ ਵਾ, ਅਸੀਂ ਕੀ ਕਰ ਸਕਦੇ ਆ ਉੱਥੇ।
ਮੈਂ ਕਈ ਵਾਰੀ ਸੋਚਨੀ ਆ ਕਿ ਏਦਾਂ ਮੁੰਡਿਆਂ ਨਾਲ ਬਾਹਰ ਅੰਦਰ ਜਾਣਾ, ਹੁਣ ਤੋਂ ਫਿਰ ਪੁੱਛੋ ਤਾਂ ਅੰਦਰੋਂ ਬਾਹਰ ਨਹੀਂ ਨਿਕਲਦਾ। ਤੇ ਮੁੰਡੇ ਮੈਨੂੰ ਕੀ ਕਹਿਣਗੇ ਵੀ ਇਹਦੀ ਜਨਾਨੀ ਇਹਨਾਂ ਦੇ ਕੋਲ ਰਹੀ ਨੀ ਗੀ।
ਚੱਲ ਕੋਈ ਨਹੀਂ, ਤੂੰ ਉਹਨੂੰ ਰੋਟੀ ਪਾਣੀ ਖਵਾ ਲਾ ਤੇ ਉਦਾਂ ਤੈਨੂੰ 10 ਮਿੰਟ ਕੰਮ ਚੋਂ ਮਿਲ ਜਾਂਦੇ, ਉਹਦੇ ਨਾਲ ਬਹਿਆ ਕਰ, ਉਹਦੇ ਨਾਲ ਕੋਈ ਗੱਲਬਾਤ ਕਰਿਆ ਕਰ, ਚੰਗਾ?
ਤੁਸੀਂ ਮੇਰਾ ਬਾਹਰ ਹੀ ਭੱਜੇ ਰਿਹਾ ਕਰੋ, ਕਿਤੇ ਮੁੰਡੇ ਲਾਗੇ ਵੀ ਘੜੀ।
ਮੈਂ ਆਉਂਦਾ, 1 ਮਿੰਟ, ਮੱਝਾਂ ਨੂੰ ਪਾਣੀ ਡਾਹਾਂ।
ਕੀ ਕਰੇ ਬੰਦਾ, ਸਿਆਪਾ ਅੰਤਰਾ ਨਵੇਂ ਤੋਂ ਨਵਾਂ ਕੋਈ ਨਾ ਕੋਈ। ਇੱਕ ਲੈਣੀ ਸਾਡੇ ਵਾਸਤੇ ਰੱਖੀ ਸੀ ਬਲੱਛਣੀ। ਏਦਾਂ ਕਰਨੀ ਆ, ਪਿਓ ਇਹਦਾ ਤੇ ਚਲ ਗਿਆ, ਇਹਦਾ ਇੱਕ ਵਾਰੀ ਪਤਾ ਲੈਣੀ ਆ ਵੀ ਤੂੰ ਦੱਸ ਤੂੰ ਕੀ ਚਾਹੁੰਦੀ ਆ। ਮੇਰਾ ਤਾਂ ਜੀ ਕਹਿੰਦਾ ਯਾਰ ਮਿੱਡੀਆਂ ਨੂੰ ਤੇਲ ਲਾਵਾਂ ਇੱਕ ਵਾਰੀ, ਲੱਗ ਪਤਾ ਜਾਏ ਜਿਹੜੀ ਹਫ਼ਤੇ ਜੋਗੀ ਹੋ ਜੇ। ਦੱਸ ਹਾਂ।
ਚੱਲ ਜੋੜ ਕੇ ਰੱਖ ਲੈਣੀ ਕੱਪੜੇ। ਬੱਤੀ ਆਉਣ ਤੇ ਡਈ ਆ ਤੇ ਹੁਣ ਕਿੱਦਾਂ ਕਰਾਂ, ਪ੍ਰੈਸ ਕਰਾਂ ਕਿ ਰੱਖਦਾ ਇਦਾਂ ਹੀ? ਅਵਲ ਕਿਤੇ ਜਾਣਾ ਹੋਵੇ ਤੇ ਫਿਰ ਛੇਤੀ ਛੇਤੀ 'ਚ ਹੁੰਦੇ ਵੀ ਨਹੀਂਗੇ। ਚੱਲ ਵੇਹਨੀ ਆ, ਪਹਿਲਾਂ ਖਲਾਰਾ ਚੁੱਕ ਲਾਂ, ਵਿਹਲੀ ਹੋ ਕੇ ਤੇ ਫਿਰ ਪ੍ਰੈਸ ਮਾਰ ਲੂੰਗੀ।
ਵੱਡੀਏ ਚਲਾਕੇ, ਮੁੰਡੇ ਨੂੰ ਕਹਿ ਕੇ ਤੇ ਫਿਰ ਸਾਡੇ ਗਲ ਪਵਾਤਾ, ਤੈਨੂੰ ਚਾਹੀਦਾ ਕੀ ਆ?
ਨਹੀਂ, ਮੈਂ ਹੁਣ ਕੀ ਕਿਹਾ ਵਾ? ਮੇਰੇ ਨਾਲ ਕੋ ਲੜਨ ਆ ਜਾਂਦੇ ਤੁਸੀਂ?
ਮੀਣੀਆਂ ਮੀਸਣੀਆਂ, ਉਹਦੇ ਤੇ ਕੰਨ ਭਰਦੀ ਰਹਿਨੀ।
ਮੈਂ ਉਹਨੂੰ ਕੀ ਕਿਹਾ ਵਾ?
ਨਾ ਤੂੰ ਤੇ ਕੁਛ ਕਿਹਾ ਹੀ ਨਹੀਂ, ਤੂੰ ਤੇ ਇੰਜ ਜਿੱਦਾਂ ਨਹੀਂ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ, ਸਿਆਪੇ ਦੀ ਜੜ ਕਿਸੇ ਥਾਂ ਦੀ।
ਨਹੀਂ, ਮੈਂ ਕੋਈ ਗੱਲ ਨਹੀਂ ਬਾਤ ਨਹੀਂ ਕਰਦੀ, ਤੁਸੀਂ ਮੇਰੇ ਨਾਲ ਕੋ ਲੜਨ ਆ ਜਾਂਦੇ ਜੇ?
ਉਹਨੂੰ ਕੀ ਆਖਣ ਦੀ ਹੈ ਵੀ ਪੈਲੀ ਛੇ ਦੀ ਨਾਲ ਲਵਾ ਲਾ ਵੀ ਰਹਿ ਨਾ ਜਾਏ ਕਿਤੇ, ਕੰਮ ਢਿੱਲਾ ਨਾ ਪੈ ਜੇ।
ਤੇ ਕਿਸੇ ਚ ਗੱਲ ਕਿਹੜੀ ਮਾੜੀ ਕੀਤੀ ਆ ਫਿਰ? ਤੁਸੀਂ ਆਪਣੀ ਜ਼ਬਾਨ ਤੋਂ ਮੁਕਰਨ ਡਏ ਜੇ।
ਤੈਨੂੰ ਇੰਨੀ ਸ਼ਰਮ ਸ਼ਰਮ ਹੈ ਨਹੀਂ ਕਿ ਵੀ ਉਹ ਘਰ ਵਿੱਚ ਕੀ ਕੁਛ ਬਣ ਡਿਆ ਵਾ, ਤੇ ਤੈਨੂੰ ਅਜੇ ਪੈਲੀ ਦੀ ਅੱਗ ਲੱਗੀ।
ਤੇ ਹੁਣ ਮੈਨੂੰ ਕੀ ਪਤਾ ਉਹਨਾਂ ਦਾ ਹੁਣ ਰਿਸ਼ਤਾ ਰਹਿਣਾ ਕਿ ਨਹੀਂ ਰਹਿਣਾ, ਤੁਸੀਂ ਹੁਣ ਸਾਡੇ ਨਾਲ ਵੀ ਇਦਾਂ ਡਏ ਜੇ ਕਰਨ।
ਨਹੀਂ, ਤੂੰ ਤਾਂ ਸ਼ੁਰੂ ਤੋਂ ਚਾਹੁੰਦੀ ਆ ਉਹਨਾਂ ਦਾ ਰਿਸ਼ਤਾ ਨਾ ਰਹੇ, ਤੂੰ ਤਾਂ ਬੜੀ ਖੁਸ਼ ਵਾਂ। ਮੈਂ ਤਾਂ ਤੇਰਾ ਝੱਟ ਮੂੰਹ ਵੇਖ ਲੈਨੀ ਵੀ ਤੂੰ ਕੀ ਚਾਹੁੰਦੀ ਆ।
ਨਹੀਂ, ਮੇਰੇ ਨਾਲ ਲੜਨ ਨੂੰ ਹੈਗੇ ਜੇ ਤੁਸੀਂ? ਉਹਨੂੰ ਜਿਹਨੂੰ ਸਿਰ ਤੇ ਚੁੱਕਿਆ ਸੀ, ਉਹ ਸਿਰ ਤੇ ਸੁਆਹ ਪੈ ਗਈ ਆ।
ਅੱਛਾ, ਸਿਰ ਤੇ ਸਵਾਹ ਪਈ ਤੇਰੀ ਮਾਂ ਦੇ, ਮੇਰੇ ਕੇ ਪਏ ਨਹੀਂ?
ਪਾ ਤੇ ਗਈ ਹੈ, ਮੇਰੀ ਮਾਂ ਦੇ ਕੋ ਪਵੇ।
ਖਬਰਦਾਰ ਕੋਈ ਮਾੜੀ ਚੰਗੀ ਗੱਲ ਨਾ ਕਰੀ, ਜੋ ਵੀ ਹੋਊਗਾ ਅਸੀਂ ਨਜਿੱਠ ਲਾਂਗੇ। ਅਸੀਂ ਕਿਸੇ ਕੋਲ ਜਾ ਕੇ ਲੈ ਕੇ ਨਹੀਂ ਖਾਂਦੇ ਤੇਰੇ ਪੇਕਿਆਂ ਤੋਂ।
ਤੇ ਜੋ ਮਰਜ਼ੀ ਕਰੋ ਤੇ ਮੇਰੇ ਨਾਲ ਕੋ ਲੜਨ ਆ ਜਾਂਦੇ ਜੇ?
ਲੜਨ ਆ ਜਾਂਦੀ, ਥੋੜਾ ਬਹੁਤਾ ਆਪਣਾ ਕੰਟਰੋਲ ਕਰ ਥੋੜਾ ਬਹੁਤਾ। ਮੁੰਡੇ ਦੇ ਕੰਨਾਂ ਦੇ ਵਿੱਚ ਜਿਹੜੀਆਂ ਗੱਲਾਂ ਪਾਉਂਦੀ ਹੈ ਨਾ, ਹਟ ਜਾ, ਬੰਦੀ ਬਣ ਜਾ, ਨਹੀਂ ਮੈਂ ਕੱਢ ਛੱਡਣਾ ਤੈਨੂੰ ਤੇਰੇ ਪੇਕੇ ਮੁੜ ਕੇ ਸਾਂਭੀ ਨਹੀਂ ਜਾਣੀ।
ਕੰਟਰੋਲ 'ਚ ਹੀ ਆ ਮੈਂ, ਠੀਕ ਆ ਨਾ?
ਆਹੋ।
ਜਿਹਨੂੰ ਰੱਖਣਾ ਸੀ ਉਹ ਤਾਂ ਰੱਖੀ ਨਹੀਂ ਗਈ। ਕੱਢਣ ਦੀ ਗੱਲ ਨਾ ਕਰੋ, ਠੀਕ ਆ? ਵਿਆਹ ਕੇ ਆਈ ਆ, ਸਾਰੇ ਚੀਜ਼ ਤੇ ਹੱਕਦਾਰ ਵਾਂ ਮੈਂ।
ਤੈਨੂੰ ਫਿਰ ਮੈਂ ਉੱਥੇ ਪੰਜ ਕੇ ਦੇ ਪੰਜ ਹੀ ਨਾ ਨਾਲ ਲਵਾ ਦਾਂ।
ਲਵਾ ਦੋ।
ਹੂੰ, ਜੁੱਤੀਆਂ ਤੇਰੇ ਸਿਰ 'ਚ।
ਮੇਰੇ ਕੋ ਮਾਰਦੀਆਂ ਉਹਦੇ ਮਾਰੋ ਹਾਂ, ਉਹ ਤੁਹਾਡੇ ਕੋ ਵੱਜਦੀਆਂ ਨਹੀਂ।
ਤੇ ਉਹ ਤੇ ਚੱਲ ਗਈ ਆ, ਜਿਹੜਾ ਕੰਮ ਚਾਹੁੰਦੀ ਹੋ ਗਿਆ ਵਾ। ਬੜੀ ਖੁਸ਼ ਵਾਂ ਵੀ ਉਹ ਚੱਲ ਗਈ ਆ। ਇੱਥੇ ਲੱਤਾਂ ਵਿਛਾ ਕੇ ਨਾ ਬੈਠੀ ਰਹੋ, ਜਿਹੜੀਆਂ ਗੱਲਾਂ ਤੇਰੇ ਦਿਲ 'ਚ ਉਹ ਨਹੀਂ ਹੋਣੀਆਂ। ਤੈਨੂੰ ਮੈਂ ਉਹੀ ਦਊਂਗੀ ਜੋ ਤੇਰਾ ਹੱਕ ਬਣਦਾ, ਪਿੰਦਰ ਦਾ ਨਹੀਂ ਮਿਲਣਾ।
ਨਹੀਂ ਤੇ ਮੈਂ ਉਹਨੂੰ ਕੱਢਿਆ ਵਾ? ਤੁਸੀਂ ਤੇ ਹਰ ਗੱਲ 'ਚ ਇਦਾਂ ਕਰਦੇ ਹੋ ਕਿ ਤਾਂ ਮੈਂ ਉਹਨੂੰ ਕਿਹਾ ਵੀ ਤੂੰ ਨਿਕਲ ਜਾ ਇੱਥੋਂ।
ਆ ਜਿਹੜੀ ਤੇਰੀ ਜ਼ੁਬਾਨ ਚੱਲਦੀ ਹੈ ਨਾ, ਜੀਤ ਕਰਦਾ ਕੈਂਚੀ ਲੈ ਕੇ ਕੱਟਣਾ।
ਮੰਮੀ, ਤੁਸੀਂ ਮੇਰੇ ਦੁਆਲੇ ਕੋ ਰਹਿੰਦੇ ਹੁੰਦੇ ਜੇ ਹਰ ਵੇਲੇ। ਜੋ ਇਹਨਾਂ ਕੋ ਕਰ ਜਾਂਦੀਆਂ ਵਾ, ਉਹਨਾਂ ਨੂੰ ਤੁਸੀਂ ਕੱਖ ਨਹੀਂ ਕਹਿੰਦੇ।
ਨੀ ਚੁੱਪ ਕਰਕੇ ਬਹਿ ਜਾ, ਆ ਕਿਤੇ ਪੋਨੀ ਜੀ ਘੁਮਾ ਕੇ ਨਾ ਮੇਰੇ ਕੋਲ ਬਹਿ ਜੀ। ਮੈਂ ਤੈਨੂੰ ਦੱਸਤਾ ਹੀ, ਅੱਜ ਮੁੰਡੇ ਦੇ ਕੰਨ ਭਰੇ, ਜਿੱਦਣ ਕਿਤੇ ਹੁਣ ਗੱਲ ਕੀਤੀ ਨਾ ਤੇ ਤੈਨੂੰ ਮੈਂ ਇਹੋ ਜਿਹੀ ਦਲੀਜਾਂ ਤੋਂ ਬਾਹਰ ਕੱਢਣਾ ਜੇ ਤੂੰ ਕਦੇ ਸਾਡੇ ਘਰ ਵੱਲ ਵੇਖਿਆ ਵੀ ਨਹੀਂ ਜਾਣਾ।
ਐਵੇਂ ਕੱਢ ਦੋਗੇ ਤੁਸੀਂ ਦਲੀਜਾਂ ਤੋਂ ਬਾਹਰ?
ਨਹੀਂ, ਮੈਂ ਕੱਢ ਦਾਂਗੀ, ਤੇਰੇ ਭੁਲੇਖੇ 'ਚ ਨਾ ਹੋਏ, ਮੈਨੂੰ ਪਤਾ ਤੇਰੇ ਪੇਕਿਆਂ ਦਾ ਜਿੰਨੇ ਕੁ ਜੋਗੇ ਨੇ।
ਏਦਾਂ ਹੀ ਆਈ ਆ। ਕੋਈ ਗੱਲ ਨੀ। ਜਿੰਨੇ ਕੁ ਜੋਗੇ ਨੇ, ਉਹ ਤੇ ਰੱਖੀ ਨਹੀਂ ਗਈ ਤੇ ਮੈਨੂੰ ਵੀ ਹੁਣ ਕੱਢ ਦੋ।
ਕੰਮ ਆਉਂਦਾ ਨਾ।
ਖਬਰਦਾਰ ਗੱਲ ਨਾ ਕਰੀਂ। ਲੱਗੀ ਆ ਮੂੰਹ ਤੇ ਪਟਾਕ ਪਟਾਕ ਬੋਲਣ। ਜੀਭ ਨੀ ਤੂੰ ਚੁੱਪ ਕਰ ਦੇ ਕਿ ਦੂਜੀ ਤਰ੍ਹਾਂ ਕਰਾਵਾਂ ਮੈਂ ਤੈਨੂੰ?
ਫਿਰ ਨਾ ਬੁਲਾਇਆ ਕਰੋ। ਕਰਾਵਾਂ ਦੂਜੀ ਤਰ੍ਹਾਂ।
ਗਮ ਹੀ ਨਹੀਂ ਹੁੰਦੀ ਹੈਗੀ।
ਹੱਦ ਹੋ ਗਈ, ਮੇਰੇ ਤੇ ਚੜੇ ਰਹਿੰਦੇ ਜੇ, ਮੈਂ ਤੁਹਾਨੂੰ ਕੀ ਮਾੜਾ ਕਹਿੰਨੀ ਆ?
ਆ ਜੇ ਤੇਰਾ ਫੋਨ ਚੱਲਦਾ ਨਾ ਮਾਂ ਵਾਸਤੇ, ਇਹ ਤੇ ਲੈਣੀ ਆ ਨਾ ਪਹਿਲਾਂ ਤੇਰੇ ਕੋਲ। ਜਿਹੜੀਆਂ ਮੁਣ ਮੁਣ ਗੱਲਾਂ ਕਰਦੀ, ਤੇਰੀ ਮਾਂ ਕੰਨ ਭਰਦੀ ਆ। ਉਹਨੂੰ ਆਖੀਂ ਆਪਣੀਆਂ ਨੂੰਹਾਂ ਸਾਂਭ ਲੈ ਪਹਿਲਾਂ।
ਮੇਰੀ ਮਾਂ ਨੀ ਮੇਰੇ ਕੰਨ ਭਰਦੀ, ਠੀਕ ਆ?
ਲੋਕਾਂ ਦੇ ਘਰਾਂ ਇਹ ਲੋਕਾਂ ਦੇ ਘਰ 'ਚ ਬੈਠੀਆਂ ਰਹਿੰਦੀਆਂ, ਉਹ ਕੰਮ ਇਸ ਘਰ 'ਚ ਨਹੀਂ ਚੱਲਣਾ।
ਮੈਂ ਲੱਗੀ ਰਹਿਨੀ ਆ।
ਚੁੱਪ ਕਰਕੇ ਤੇ ਕੰਮ ਕਰ ਜਿਹੜਾ ਤੇਰਾ ਫਰਜ਼ ਬਣਦਾ। ਤੇ ਫੜਾ ਫੋਨ। ਲੱਗੀ ਆ ਉਹ ਗੱਲ 24 ਘੰਟੇ।
ਫੋਨ ਫੜਾਓ ਇੱਧਰ ਮੇਰਾ।
ਨਹੀਂ, ਤੇਰੇ ਪਿਓ ਨੇ ਨਹੀਂ ਦਿੱਤਾ ਤੈਨੂੰ। ਆਹੋ, ਸਾਡੀ ਕਮਾਈ ਆ।
ਤੇ ਕੀ ਗੱਲ, ਮੈਂ ਇੱਥੇ ਕੰਮ ਕਰਨ ਨੂੰ ਲਿਆਂਦੀ ਹਾਂ?
ਆਹੋ।
ਮੇਰਾ ਇੱਥੇ ਕੋਈ ਹੱਕ ਹੀ ਨਹੀਂਗਾ?
ਨਹੀਂ, ਕੰਮ ਕਰਨ ਨੂੰ ਨੂੰਹਾਂ ਲਿਆਈ ਦੀਆਂ ਨੇ, ਮੰਜੇ ਤੇ ਬਿਠਾਲਣ ਨੂੰ ਨਹੀਂ ਲਿਆਈ ਦੀਆਂ ਹੈਗੀਆਂ। ਇਹ ਨਹੀਂ ਹੁੰਦਾ ਵੀ ਸੱਸ ਮਾਂ ਦੇ ਗਲ ਪਾਓ।
ਇੰਨਾ ਮੇਰੇ ਗਲ ਪੈਣ ਡੇ ਜੇ, ਇਹੋ ਉਹਦੇ ਗਲ ਪਏ ਹੁੰਦੇ ਤੇ ਅੱਜ ਆ ਇੱਥੇ ਤੱਕ ਨਹੀਂ
ਉਹਦਾ ਤਾਂ ਨਾਂ ਹੀ ਨਾ ਲੈ। ਉਹ ਤਾਂ ਕੰਮ ਖਤਮ ਹੋ ਗਿਆ।
ਕਹਿ ਹੀ ਨਾ।
ਉਹਨੂੰ ਕਹ ਕਵੇ, ਤੇਰਾ ਕੀ ਮਤਲਬ ਉਹਨੂੰ ਕਹਿਣ ਦਾ?
ਜਾਂ ਫਿਰ ਉਹਨਾਂ ਕਰੋ ਜਾ ਕੇ ਵੀ ਮੈਨੂੰ ਕੋ ਡੇ ਜਿੱਦਾਂ ਕਰਨ। ਉਹਦੇ ਸਿਰ ਤੇ ਪਾਵਾਂ ਜਾ ਕੇ, ਉਹਦੇ ਤੇ ਕੋਈ ਗੱਲ ਹੀ ਹੋਣੀ।
ਤੇ ਤੇਰੀ ਜ਼ੁਬਾਨ ਖਿੱਚ ਲੈਣੀ ਮੈਂ।
ਉਹਦੀ ਮਾਂ ਦੇ ਜੇ ਇੰਨੀਆਂ ਗੱਲਾਂ ਕਰਦੀ, ਉਹਦੀ ਜ਼ਬਾਨ ਤੇ ਖਿੱਚਣੀ ਕੀ ਤੁਹਾਡੇ ਕੋਲ?
ਨਹੀਂ, ਜੇ ਉਹ ਨਹੀਂ ਨਾ ਸਾਡੇ ਨਾਲ ਚੰਗਾ ਵਰਤੀ, ਤੇ ਉਹਨੂੰ ਵੀ ਹੁਣ ਪਤਾ ਲੱਗੇਗਾ, ਤੇ ਤੇਰੀ ਵੀ ਮਾਂ ਨੂੰ ਲੱਗੇਗਾ ਜਦੋਂ ਤੈਨੂੰ ਕੱਢਾਂਗੀ ਮੈਂ ਬਾਹਰ। ਫੇਰ ਉਹਨੂੰ ਪਤਾ ਲੱਗਣਾ ਵੀ ਉਹ ਕਿੰਨੀ ਕੁ ਸਿਆਣੀ ਹੈ, ਜਦੋਂ ਮੈਂ ਤੇਰੀ ਗੁੱਤਰੀ ਨੂੰ ਨਾ ਵਲ ਦਿੱਤਾ।
ਆ ਚੰਗੀ ਆ ਇਹਨਾਂ ਦੀ, ਉਹ ਜੋ ਮਰਜ਼ੀ ਕਰ ਜੇ, ਉਹਨੂੰ ਕੋਈ ਗੱਲਾਂ ਨਹੀਂ। ਮੈਂ ਤੇਰੇ ਘਰ ਦਾ ਸਾਰਾ ਕੰਮ ਕਰਦੀ ਰਵਾਂ, ਸਭ ਕੁਝ ਕਰਾਂ ਸਾਂਭਾਂ ਇਹਨਾਂ ਦਾ, ਤੇ ਤਾਂ ਵੀ ਹੁਣ ਤੇਰੇ ਮੇਰੇ ਸਿਰ ਤੇ ਆਣ ਕੇ ਪੈਂਦੇ ਆ। ਅੱਗ ਤੇ ਅੰਤਰੀ ਪੈਲੀ ਦੀ ਲੱਗ ਗਈ ਆ ਵੀ ਨਾਂ ਲੈ ਲਿਆ ਵਾ ਤੇ ਹੁਣ ਲੈਣੀ ਨੀ ਗੀ। ਸਭ ਕੁਛ ਉਹਨਾਂ ਦੇ ਦੁਆਲੇ ਕਰ ਕੁਰ ਕੇ ਤੇ ਹੁਣ ਸਾਨੂੰ ਏਦਾਂ ਕਰਦੇ ਆ।
ਆ ਵੇਖ ਮੰਮੀ ਦੇ ਹਾਲ, ਜੇ ਤੋਰੀਆਂ ਲਾਹੀਆਂ ਸੀ ਤੇ ਬੰਦਾ ਦੱਸ ਅੰਦਰ ਰੱਖ ਲੈਂਦਾ, ਸਾਰਾ ਪਾਣੀ ਪੈ ਗਿਆ ਵਿੱਚ ਤੋਰੀਆਂ ਦੇ। ਕੱਢਣੀ ਆ ਹੁਣ, ਬਾਅਦ ਚ ਪਾਣੀ ਵਾਲੀਆਂ ਹੀ ਭਰਨੀਆਂ, ਫਿਰ ਕਹਿਣਾ ਪਾਣੀ ਪਾਤਾ ਸਬਜ਼ੀ 'ਚ।
ਭਾਬੀ ਜੀ, ਕੋਈ ਸਿਰ ਪੀੜ ਦੀ ਦਵਾਈ ਨਹੀਂ ਹੈਗੀ? ਮੇਰਾ ਨਾ ਬੜਾ ਹੀ ਸਿਰ ਪੀੜ ਹੋਣ ਡਿਆ।
ਸਿਰ ਪੀੜ ਹੋਣ ਡਿਆ?
ਹਾਂਜੀ।
ਕਾਹਤੋਂ?
ਪਤਾ ਨਹੀਂ ਕਿਉਂ ਹੋਣ ਲੱਗ ਪਿਆ, ਇੱਕਦਮ ਹੀ ਬਹੁਤੇ ਜ਼ਿਆਦਾ ਹੋਣ ਡਿਆ। ਕੋਈ ਗੋਲੀ ਹੈਗੀ ਤੇ ਮੈਨੂੰ ਦੇ ਦਿਓ ਹਾਂ।
ਗੋਲੀ ਤੇ ਹੈ ਨਹੀਂ ਆ, ਚੱਲ ਮੈਂ ਤੇਰੇ ਵੀਰ ਨੂੰ ਕਹਿੰਨੀ ਆ ਤੇ ਆਪੇ ਉਹ ਲਿਆ ਦਿੰਦੇ ਆ ਦਵਾਈ, ਤੇ ਤੂੰ ਫਿਰ ਉਹ ਖਾ ਲਈਂ।
ਚਲੋ ਠੀਕ ਆ।
ਬੀਪੀ ਡਾਊਨ ਤੇ ਨਹੀਂ ਹੋਇਆ ਕਿਤੇ?
ਨਹੀਂ, ਬੀਪੀ ਤੇ ਨਹੀਂ ਡਾਊਨ ਲੱਗਣ ਡਿਆ, ਓਦਾਂ ਹੀ ਸਿਰ ਬੜਾ ਪੀੜ ਹੋਣ ਡਿਆ।
ਚੱਲ ਕੋਈ ਗੱਲ ਨਹੀਂ, ਤੇ ਏਦਾਂ ਕਰ ਫਿਰ ਮੈਂ ਰੋਟੀ ਲਾਉਣੀ ਆ ਤੇ ਰੋਟੀ ਖਾ ਕੇ ਨਾ ਫਿਰ ਦਵਾਈ ਖਾਈਂ, ਇਹਨਾਂ ਨੂੰ ਮੈਂ ਭੇਜ ਦਿੰਨੀ ਆ ਦਵਾਈ ਲੈਣ।
ਤੇ ਮੰਮੀ ਨੂੰ ਨਾ ਘੱਲਿਓ, ਜਾਂ ਤੇ ਆਪ ਦੇਣ ਆ ਜਾਓ, ਨਹੀਂ ਤੇ ਮੈਨੂੰ ਆਵਾਜ਼ ਮਾਰ ਦਿਓ, ਮੈਂ ਆਪਣੀ ਰੋਟੀ ਆਪੇ ਲੈ ਜਾਵਾਂ।
ਚੱਲ ਨਹੀਂ ਕੋਈ ਨਹੀਂ, ਮੈਂ ਆਪੇ ਫੜਾ ਜੂੰਗੀ। ਤੈਨੂੰ ਪਤਾ ਮੈਂ ਕਿਹੜਾ ਮੰਮੀ ਨੂੰ ਕਹਿੰਨੀ ਹੁੰਨੀ ਆ, ਮੈਂ ਆਪ ਹੀ ਫੜਾ ਦਿੰਨੀ ਆ। ਤੇ ਨਾਲੇ ਨਾ ਤੂੰ ਚੱਲ ਜਾ ਆਪਣੇ ਵੀਰ ਨਾਲ, ਚੈੱਕ ਕਰਾਈਂ ਨਾਲੇ ਬੀਪੀ, ਕੀ ਬੀਪੀ ਘਟਿਆ ਹੋਏ, ਕੀ ਪਤਾ ਬੁਖਾਰ ਹੋਏ।
ਨਹੀਂ ਭਾਬੀ ਜੀ, ਮੈਂ ਨਹੀਂ ਜਾਣਾ ਹੈਗਾ, ਮੈਨੂੰ ਪਤਾ ਵਾ ਮੇਰਾ ਸਿਰ ਪੀੜ ਹੀ ਹੋਣ ਡਿਆ ਵਾ ਤੇ ਨਾਲੇ ਮੈਂ ਨੀ ਜਾਣਾ। ਤੁਹਾਨੂੰ ਪਤਾ ਜੇ ਉੱਥੇ ਕੋਈ ਨਾ ਕੋਈ ਮਿਲ ਪਿਆ ਨਾ ਤੇ ਉਹਨੇ ਫੇਰ ਵੱਖਰੀ ਗੱਲ ਕਰਨੀ ਆ, ਮੈਨੂੰ ਸਗੋਂ ਹੋਰ ਟੈਨਸ਼ਨ ਹੋ ਜਾਣੀ ਆ।
ਚੱਲ ਕੋਈ ਗੱਲ ਨਹੀਂ।
ਉਹਨਾਂ ਨੂੰ ਕਹਿ ਦਿਓ।
ਆਪੇ ਫਿਰ ਲਿਆ ਦਿੰਦੇ ਆ। ਚੱਲ ਜਾ ਫਿਰ ਤੂੰ ਅੰਦਰ। ਸੋਚ ਸੋਚ ਕੇ ਵਿਚਾਰੀ ਦੇ ਵੇਖ ਲਾ ਸਿਰ ਪੀੜ ਹੋਣ ਲੱਗ ਪਈ ਆ।
ਨਵ, ਇਹ ਤੇ ਬੋਲਣੋਂ ਹੀ ਹਟ ਗਈ ਆ। ਪਤਾ ਨੀ ਕੀ ਹੋ ਗਿਆ ਇਹਨੂੰ। ਨੀ ਆ ਤੂੰ ਤੋਰੀਆਂ ਵਾਲੀ ਬਾਲਟੀ ਲੈ ਕੇ ਕਿੱਧਰ ਨੂੰ ਚੱਲੀ ਆ?
ਮੰਮੀ, ਤੁਸੀਂ ਤੇ ਅੰਦਰ ਰੱਖੀਆਂ ਨਹੀਂ ਆ, ਤੇ ਉਹ ਵੇਖੋ ਹਾਂ, ਮੀਂਹ ਪੈ ਕੇ ਸਾਰੀਆਂ ਤੋਰੀਆਂ ਕਿੱਦਾਂ ਹੋ ਗਈਆਂ।
ਨਹੀਂ ਤੇ ਬੇਕਲੇ, ਇਹਨਾਂ ਨੂੰ ਪਾਣੀ ਚੋਂ ਕੱਢ ਲਾ ਤੇ ਛਿੱਕੂ ਚ ਪਾ ਲਾ।
ਹੁਣ ਅੰਦਰ ਜਾ ਕੇ ਮੈਂ ਉਹੀ ਕਰੂੰਗੀ, ਮੀਂਹ ਆਉਣ ਲੱਗ ਪਿਆ ਵਾ।
ਮੀਂਹ ਆਉਣ ਲੱਗ ਪਿਆ ਵਾ, ਤੈਨੂੰ ਸਵਾਦ ਦਾ ਕੰਮ ਕੋਈ ਨਹੀਂ ਆਉਂਦਾ।
ਮੰਮੀ, ਤੁਹਾਨੂੰ ਜੋ ਹੁੰਦਾ ਸੀ ਨਾ, ਤੁਸੀਂ ਸਵਾਦ ਦਾ ਹੀ ਕੀਤਾ ਵਾ।
ਸਵਾਦ ਦਾ ਹੀ ਕੀਤਾ ਵਾ। ਆ ਨਵ ਕੀ ਕਹਿਣ ਡਈ ਸੀ ਤੈਨੂੰ? ਤੇਰੇ ਲਾਗੇ ਵਾਹਵਾ ਚਿਰ ਦੀ ਖਲੋਤੀ ਸੀ, ਕੀ ਆਂਦੀ ਸੀ?
ਉਹਨੇ ਮੰਮੀ ਕੀ ਕਹਿਣਾ ਸੀ, ਕੁਛ ਨਹੀਂ ਕਹਿਣ ਡਈ।
ਹਾਂ।
ਉਹ ਕਹਿਣ ਡਈ ਮੇਰਾ ਸਿਰ ਦਰਦ ਹੋਣ ਡਿਆ ਭਾਬੀ ਜੀ, ਦਵਾਈ ਦੇ ਦਿਓ।
ਹਾਏ ਹਾਏ। ਸਿਰ ਪੀੜ ਹੋਣ ਡਈ ਆ? ਨਹੀਂ, ਸਿਰ ਪੀੜ ਤੇ ਮੇਰੇ ਬੜੀ ਹੋਣ ਡਈ ਆ। ਪਤਾ ਨੀ ਕੀ ਗੱਲ ਵਾ, ਅੱਜ ਸਵੇਰ ਦਾ ਨਾ ਐਦਾਂ ਵਾ ਜਿੱਦਾਂ ਕਿਤੇ ਨਾ ਸਰੀਰ 'ਚ ਜਾਨ ਹੀ ਹੈ ਨੀ ਗੀ। ਮੈਨੂੰ ਲੱਗਦਾ ਮੇਰਾ ਨਾ ਬੀਪੀ ਵੱਧ ਗਿਆ ਵਾ ਜਾਂ ਘਟ ਗਿਆ ਵਾ, ਕੁਛ ਨਾ ਕੁਛ ਤੇ ਹੋਇਆ ਵਾ ਮੈਨੂੰ।
ਤੁਹਾਡੇ ਮੰਮੀ ਸੁਣ ਕੇ ਹੀ ਹੋਣ ਲੱਗ ਪੈਂਦੀ ਹੈ, ਮੈਨੂੰ ਲੱਗਦਾ ਉਦਾਂ ਹੀ ਤੁਸੀਂ
ਨੀ ਚੁੱਪ ਕਰ ਜਾ, ਮੈਨੂੰ ਤੇਰੇ ਤੇ ਬੜੀ ਖਿੱਚ ਚੜਦੀ ਓ।
ਜਾਓ, ਉਹਨਾਂ ਨੂੰ ਮੈਂ ਕਹਿਣ ਲੱਗੀ ਦਵਾਈ ਵੱਲੋਂ, ਤੇ ਜਾਓ ਤੁਸੀਂ ਵੀ ਉਹਨਾਂ ਨਾਲ ਜਾ ਕੇ ਚੈੱਕ ਕਰਾਓ।
ਮੇਰੀ ਗੱਲ ਸੁਣ। ਤੂੰ ਕਹਿ ਨਵ ਨੂੰ, ਮੇਰੇ ਤੇ ਆਖੇ ਨੀ ਲੱਗਦੀ, ਉਹਨੂੰ ਕਹਿ ਮੰਮੀ ਵੀ ਨੀ ਗੀ ਠੀਕ ਤੇ ਮੰਮੀ ਦੇ ਨਾਲ ਜਾ ਕੇ ਦਵਾਈ ਲੈ, ਚੱਲ ਮਾਵਾਂ ਧੀਆਂ ਇਕੱਠੀਆਂ ਦਵਾਈ ਲੈ ਆਉਂਦੇ ਆ। ਜਾ ਕਹਿ ਦੇ ਹਾਂ ਤੂੰ ਉਹਨੂੰ।
ਮੈਂ ਮੰਮੀ ਉਹਨੂੰ ਕਿਹਾ ਸੀ, ਪਰ ਉਹ ਕਹਿੰਦੀ ਮੈਂ ਨਹੀਂ ਜਾਣਾ ਬਾਹਰ।
ਹਾਂ। ਤੂੰ ਮੇਰੇ ਵੱਲੋਂ ਤਾਂ ਕਹਿ ਵੀ ਮੰਮੀ ਵੀ ਨੀ ਠੀਕ।
ਫਿਰ ਤੇ ਮੰਮੀ ਉਹਨੇ ਉੱਕਾ ਨਹੀਂ ਜਾਣਾ। ਮੈਂ ਕਹਿ ਦਿੰਨੀ ਆ, ਤੁਸੀਂ ਕਹਿਣ ਡਏ ਹੋ ਨਾ, ਮੈਂ ਕਹਿ ਦਿੰਨੀ ਆ, ਪਰ ਮੈਨੂੰ ਨਹੀਂ ਲੱਗਦਾ ਉਹਨੇ ਤੁਹਾਡੇ ਨਾਲ ਵੀ ਜਾਣਾ।
ਜਾ ਕਹਿ ਕੇ ਆ। ਇੱਕ ਤੇ ਇਹ ਬੜੀਆਂ ਗੱਲਾਂ ਬਣਾਉਂਦੀ ਆ ਚਤਰੋ ਜੀ, ਕਦੀ ਸਵਾਦ ਦੀ ਗੱਲ ਨੀ ਕਰਦੀ, ਜਦੋਂ ਵੇਖ ਲਓ ਉਲਟਾ ਹੀ ਬੋਲੂਗੀ। ਤੋਰੀਆਂ ਚੁੱਕ ਕੇ ਲੱਗੀ ਜਾਣ, ਇੰਨਾ ਨੀ ਉੱਥੇ ਰੱਖ ਕੇ ਤੇ ਇਹਨਾਂ ਨੂੰ ਛਿੱਕੂ ਚ ਕੱਢਾਂ।
ਨਾ ਕੋਈ ਕੰਮ ਨਾ ਕਾਰ, ਜੇ ਨਾ ਆਪ ਕਰਾਂ ਇਹਨੇ ਹੱਥ ਨਹੀਂ ਲਾਉਣਾ ਹੁੰਦਾ।
ਨੀ ਜਸਵਿੰਦਰ।
ਆ ਜਾਓ ਤਾਈ ਜੀ, ਬਹਿ ਜਾਓ।
ਨੀ ਕੀ ਕਰਨ ਡਈ ਐ? ਕੀ ਕਰਨ ਲੱਗੀ ਐ?
ਤਾਈ ਜੀ, ਕੀ ਦੱਸਾਂ, ਉਦਣ ਦੀਆਂ ਨਾ ਪੱਕੀਆਂ ਤੇ ਨਾ ਖਾਧੀਆਂ, ਜੀ ਨਹੀਂ ਕਰਦਾ, ਰੋਟੀ ਨਹੀਂ ਲੰਘਦੀ ਤੇ ਬਣਾਈਏ ਕਿਹੜੀ ਗੱਲੋਂ।
ਅੜੀਏ, ਏਦਾਂ ਨਾ ਫਿਕਰ ਕਰੋ, ਤੁਸੀਂ ਖਾਓ ਪੀਓ।
ਕੀ ਦੱਸਾਂ, ਟੈਨਸ਼ਨ ਤਾਂ ਹੁੰਦੀ ਆ ਨਾ।
ਕੋਈ ਫੋਨ ਨਹੀਂ ਆਇਆ?
ਨਾ, ਫੋਨ ਕਿੱਥੇ ਆਇਆ, ਮੈਂ ਤਾਂ ਸਗੋਂ ਤੁਹਾਨੂੰ ਲੱਗੀ ਆ ਲਾਉਣ ਵੀ ਹੋ ਸਕਦਾ ਤੁਹਾਨੂੰ ਹੀ ਆਇਆ ਹੋਏ।
ਨਾ, ਮੈਨੂੰ ਆਉਂਦਾ ਤੇ ਮੈਂ ਤੈਨੂੰ ਦੱਸਣਾ ਸੀ ਉਸੇ ਵੇਲੇ।
ਨਾ ਕਿਤੇ।
ਮੁੰਡੇ ਨੂੰ ਵੀ ਨਹੀਂ ਕੀਤਾ ਵਹੁਟੀ ਨੇ?
ਨਾ, ਕਿਸੇ ਨੇ ਫੋਨ ਨਹੀਂ ਕੀਤਾ ਹੈਗਾ। ਮੈਂ ਸਗੋਂ ਉਡੀਕਦੀ ਹਾਂ ਵੀ ਚੱਲ ਮਾਂ ਤਾਂ ਨਹੀਂ ਹੈਗੀ ਸਿਆਣੀ ਤੇ ਚੱਲ ਕਿਤੇ ਕੁੜੀ ਫੋਨ ਲਾਏਗੀ, ਤੇ ਕੁੜੀ ਨੇ ਵੀ ਨਹੀਂ ਲਾਇਆ ਹੈਗਾ। ਇਹਦਾ ਮਤਲਬ ਵੀ ਕੁੜੀ ਵੀ ਚਾਹੁੰਦੀ ਹੈ।
ਮਾਂ ਦੀ ਮੱਤ ਤੇ ਲੱਗ ਗਈ ਹੈ ਨਾ।
ਹਾਏ, ਬੜੀ ਜਾਨ ਔਖੀ ਹੈ ਤਾਈ ਜੀ, ਕੀ ਦੱਸਾਂ। ਉਧਰੋਂ ਆ ਵੱਡੀ ਵਹੁਟੀ ਹੈ ਨਾ, ਉਹਨੇ ਬੜਾ ਕਲੇਸ਼ ਪਾਇਆ ਵਾ।
ਉਹ ਕੀ ਆਂਦੀ ਆ?
ਉਹਨੂੰ ਅੱਗ ਇਹ ਲੱਗੀ ਆ ਵੀ ਛੇਤੀ ਛੇਤੀ ਮੇਰੇ ਨਾਂ ਪੈਲੀ ਲਵਾ ਦੋ।
ਕਿਉਂ?
ਪਤਾ ਨਹੀਂ ਉਹਨੂੰ ਕਾਹਦੀ ਨੇਰੀ ਚੜ੍ਹੀ, ਜਦੋਂ ਘਰ ਚ ਕਪੱਤ ਪਿਆ ਹੋਏ ਤਾਂ ਉਹ ਫਾਇਦਾ ਲੈਣ ਡਈ।
ਤੈਨੂੰ ਮੈਂ ਦੱਸਾਂ, ਪੈਲੀ ਨਹੀਂ ਮੂੰਹਾਂ ਨਾਲ ਲਵਾਈ ਦੀ, ਸਿਆਣੇ ਬਣਿਓ।
ਮੁੰਡੇ ਦੇ ਕੰਨ ਭਰਦੀ ਆ ਤੇ ਮੁੰਡਾ ਲੜਦਾ ਵਾ, ਤੇ ਬਥੇਰਾ ਅਸੀਂ ਸਮਝਾਉਂਦੇ ਵੀ ਪੁੱਤ, ਜਿੰਨਾ ਚਿਰ ਅਸੀਂ ਜੀਨੇ ਆ ਸਾਡੀ ਆ, ਜਦੋਂ ਅਸੀਂ ਅੱਖਾਂ ਮੀਟ ਲਈਆਂ ਤੇ ਤੁਹਾਡੀ ਆ।
ਮੁੜ ਕੇ ਤੇ ਇਹਨਾਂ ਦੀ ਹੋਣੀ ਹੈ।
ਪਰ ਜਰਾਂਦ ਨਹੀਂ ਨਾ ਕਰਦੀ, ਉਹਦੇ ਦਿਲ ਚ ਅੱਗ ਲੱਗੀ, ਛੇ ਛੇ ਦੇ ਸਾਡੇ ਨਾਲ ਲੱਗ ਜੇ, ਮੁੜ ਕੇ ਕੀ ਪਤਾ ਉਹਨਾਂ ਸਾਨੂੰ ਸਾਂਭਣਾ ਵੀ ਆ ਕਿ ਨਹੀਂ। ਹੁਣ ਇਹ ਹੱਥ ਵੱਢ ਕੇ ਤੇ ਬਹਿ ਜਾਈਏ।
ਨਾ ਭਾਈ, ਇਹ ਕੰਮ ਨਹੀਂ ਕਰਨਾ। ਜੇ ਉਹਨਾਂ ਤੈਨੂੰ ਫੋਨ ਨੀ ਨਾ ਤੁਹਾਨੂੰ ਕੀਤਾ, ਨਾ ਮੁੰਡੇ ਨੂੰ ਕੀਤਾ ਵਾ, ਤੇ ਤੁਸੀਂ ਪਕਾਓ ਖਾਓ, ਕੋਈ ਪਰਵਾਹ ਨਾ ਕਰੋ। ਤੇਰਾ ਮੁੰਡਾ ਕਿਹੜਾ ਕਮਾਈ ਨਹੀਂ ਕਰਦਾ? ਸਭ ਕਾਸੇ ਵਾਲੇ ਹੋ।
ਬਾਹਰ ਨਹੀਂ ਨਾ ਜਾਂਦਾ ਤੇ ਲੋਕ ਮਖੌਲ ਕਰਨਗੇ ਤੇ ਮੈਂ ਕੀ ਜਵਾਬ ਦੇਵਾਂਗੀ?
ਪਰ ਹੁਣ ਫਿਰ ਕੀ ਕਰਨਾ ਮੈਂ, ਜਦੋਂ ਮਾੜੇ ਰਿਸ਼ਤੇਦਾਰ ਪੈ ਜਾਣ?
ਮੈਂ ਤੇ ਇਹੋ ਹੀ ਹੱਥ ਜੋੜਨੀ ਆ ਤੇ ਤੂੰ ਸਾਨੂੰ ਤੰਗ ਕੀਤਾ ਤੇ ਰੱਬ ਤੈਨੂੰ ਤੰਗ ਕਰੇ।
ਆਪੇ ਹੀ ਕਰੇਗਾ, ਕਰੇਗਾ ਤੰਗ, ਐਡੀ ਨਹੀਂ ਗੱਲ ਹੈਗੀ। ਭੈਣਾ, ਮੈਂ ਤੇ ਸੁਣ ਕੇ ਹੈਰਾਨ ਹੋ ਗਈ ਆ ਵੱਡੀ ਦੀਆਂ ਵੀ ਗੱਲਾਂ।
ਵੱਡੀ ਨੇ ਤਾਂ ਸਾਨੂੰ ਵੇਲਣੇ ਥਾਣੀ ਲੰਘਾਇਆ ਵਾ। ਅਸੀਂ ਤਾਂ ਹੁਣ ਬਾਹਰ ਕੋਈ ਗੱਲ ਕਰਨ ਜੋਗੇ ਨਹੀਂ ਵੀ ਲੋਕਾਂ ਨੇ ਆਖਣਾ ਅੱਗੇ ਨਿੱਕੀ ਨਾਲ ਹੀ ਟਾਈਮ ਲੰਘਿਆ, ਹੁਣ ਵੱਡੀ ਵੀ ਏਦਾਂ ਕਰਨ ਲੱਗ ਪਈ। ਲੋਕਾਂ ਨੇ ਆਖਣਾ ਇਹ ਕਰਦੀ ਆ, ਲੋਕਾਂ ਨੇ ਨੂੰਹ ਨੂੰ ਥੋੜਾ ਕਹਿਣਾ।
ਨਾ ਲੋਕੀ ਭਾਈ ਸਾਰੀ ਪਾਸੇ ਕਰਦੇ ਨੇ। ਹੁਣ ਫਿਰ ਕੀ ਬਣੇਗਾ?
ਬਹਾਨਾ ਕੀ ਆ, ਜੋ ਸਾਡੀ ਕਿਸਮਤ ਵਿੱਚ।
ਆਪੇ ਹੀ ਲੜਾਈ ਲੜੂਈ ਪਾ ਕੇ ਤੇ ਹਟ ਜਾਏਗੀ, ਪੈਲੀ ਨਹੀਂ ਨਾ ਲਵਾਉਣੀ।
ਮੁੰਡਾ ਮਗਰ ਲਾ ਲਿਆ ਨਾ, ਜੇ ਮੁੰਡਾ ਸਾਡੀ ਮੰਨਦਾ ਤਾਂ ਉਹਨੂੰ ਆਂਦੇ ਪੁੱਤ ਸਾਰਾ ਕੁਝ ਤੁਹਾਡਾ ਹੀ ਆ, ਪਰ ਉਹ ਸਾਡੇ ਵੱਲ ਵੇਂਹਦਾ ਹੀ ਨਹੀਂ।
ਭੈਣਾਂ ਮੁੰਡਿਆਂ ਨੂੰ ਮਗਰ ਲਾ ਲੈਂਦੀਆਂ ਨੇ। ਲੋਕਾਂ ਐਵੇਂ ਗੱਲ ਬਣਾਈ ਐ, ਖਸਮ ਬਣ ਗਏ ਰੰਨਾਂ ਦੇ ਤੇ ਮਾਵਾਂ ਦਾ ਕੀ ਹਾਲ।
ਮੈਂ ਕੀ ਆਖਿਆ ਜੇ? ਉੱਠੋ ਤਾਂ ਮੇਰੀ ਗੱਲ ਤੇ ਸੁਣੋ।
ਕੀ ਹੋ ਗਿਆ ਵਾ?
ਹੋਣਾ ਕੀ ਆ, ਸਿਰ ਪੀੜ ਬੜੀ ਹੋਣ ਡਈ ਆ।
ਹੈਂ?
ਮੈਨੂੰ ਲੱਗਦਾ ਬੁਖਾਰ ਹੋ ਗਿਆ ਵਾ, ਹੈਂ, ਤੇ ਜਾਂ ਫਿਰ ਨਾ ਬੀਪੀ ਬੂਪੀ ਘਟਿਆ ਵਾ। ਮੇਰੇ ਕੋਲ ਤੇ ਹਿੱਲਿਆ ਨੀ ਗਾ ਜਾਣ ਡਿਆ। ਏਦਾਂ ਕਰੋ ਹਾਂ, ਚਲੋ ਹਾਂ ਜਾ ਕੇ ਮੈਨੂੰ ਦਵਾਈ ਲਿਆ ਦਿਓ।
ਮੇਰੀ ਗੱਲ ਸੁਣ ਲਾ, ਜਿੱਦਾਂ ਦੀ ਤੂੰ ਹੈ ਵਾ ਨਾ, ਤੂੰ ਤੇ ਲੋਕਾਂ ਨੂੰ ਬੁਖਾਰ ਚੜਾ ਕੇ ਨਾ ਹਟੇ ਹੈ, ਤੈਨੂੰ ਕਿੱਦਾਂ ਬੁਖਾਰ ਚੜ ਗਿਆ?
ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਕਿ ਤੁਸੀਂ ਮੈਨੂੰ ਇਹੋ ਹੀ ਜਵਾਬ ਦੇਣਾ ਵਾ। ਤੁਸੀਂ ਕਿਹੜਾ ਸਮਝਦੇ ਜੇ ਅਗਲਾ ਬੰਦਾ ਠੀਕ ਵਾ ਕਿ ਨਹੀਂ ਠੀਕ। ਹੱਦ ਹੋ ਗਈ ਤੁਹਾਡੇ ਵਾਲੀ। ਜੇ ਮੈਂ ਨਹੀਂ ਠੀਕ ਤਾਂ ਹੀ ਤੁਹਾਡੇ ਵੱਲ ਆਈ ਆ ਵੀ ਦਵਾਈ ਲਿਆ ਦਿਓ।
ਉਹ ਮੈਂ ਤੇ ਤਿਆਰ ਹੋ ਕੇ ਤੇ ਜਾਣਾ ਕਿਸੇ ਪਾਸੇ, ਬੰਦੇ ਕਿਹਨੂੰ ਦਿੱਤਾ ਸੀ ਟਾਈਮ, ਮੈਂ ਤੈਨੂੰ ਉਡੀਕਣ ਡਿਆ ਤੇ ਇੱਥੇ ਬੈਠਾ ਬੈਠਾ ਮੇਰੀ ਅੱਖ ਲੱਗ ਗਈ ਆ ਤੇ ਤੂੰ ਹੁਣ ਆਣ ਕੇ ਮੇਰੇ ਦੁਆਲੇ ਤੂੰ ਹੋ ਗਈ, ਮੈਨੂੰ ਦਵਾਈ ਲਿਆ ਦੇ, ਤੇ ਤੈਨੂੰ ਰਾਹ ਨਹੀਂ ਆਉਂਦਾ ਉੱਥੋਂ ਦਾ ਹੱਥ ਵੱਲ ਦਾ?
ਨਹੀਂ, ਜੇ ਮੈਨੂੰ ਰਾਹ ਆਉਂਦਾ ਵਾ ਤੇ ਮੈਂ ਆਪੇ ਚਲ ਜਾਣਾ ਸੀਗਾ, ਤੁਹਾਨੂੰ ਕੱਲ ਹੀ ਕਹਿਣਾ ਸੀਗਾ। ਜੇ ਮੈਂ ਨਹੀਂ ਠੀਕ, ਨਹੀਂ ਜਾਣ ਜੋਗੀ, ਤਾਂ ਹੀ ਤੁਹਾਡੇ ਵੱਲ ਆਈ ਆ। ਤੁਸੀਂ ਉਲਟਾ ਡੇ ਜੇ ਮੈਨੂੰ ਗੱਲਾਂ ਕਰਨ।
ਮੁੰਡਾ ਕਿੱਥੇ ਆ?
ਮੈਨੂੰ ਕੀ ਪਤਾ ਮੁੰਡੇ ਦਾ ਕਿੱਥੇ, ਮੁੰਡਾ ਵੀ ਤੁਹਾਡੇ ਵਰਗਾ ਹੀ ਆ। ਉਹਨੇ ਕਿਹੜੀ ਬੜੀ ਛੇਤੀ ਮੇਰੀ ਗੱਲ ਮੰਨ ਲੈਣੀ ਆ। ਨਾਲੇ ਕੁੜੀ ਤੁਹਾਡੀ ਕਹਿਣ ਡਈ ਆ ਮੈਂ ਠੀਕ ਨੀ ਗੀ, ਉਹਨੂੰ ਪੁੱਛ ਲਓ।
ਮੇਰੀ ਗੱਲ ਸੁਣ ਲਾ, ਉਹਨੇ ਠੀਕ ਕਿੱਥੋਂ ਹੋਣਾ ਵਾ? ਖੇਤ ਦਾ ਤੂੰ ਕਰਤਾ ਵਾ, ਉਧਰੋਂ ਤੂੰ ਬਿਮਾਰ ਪਈ ਆ, ਹੈਂ? ਕੁੜੀ ਦੀ ਤਾਂ ਮੈਂ ਦਵਾਈ ਲਿਆ ਦੇਣਾ, ਤੇਰੇ ਨਾਲ ਮੌਤ ਤੱਕ ਨਹੀਂ ਹੋ ਜਾਣਾ।
ਦੱਸ, ਮੈਂ ਕਿਹੜਾ ਪਖੰਡ ਕਰਨ ਡਈ ਆ? ਕਿਹੜੀ ਗੱਲੋਂ ਨਹੀਂ ਜਾਣਾ ਮੇਰੇ ਨਾਲ? ਮੈਂ ਕਿਹੜੇ ਪਾਪ ਕਰਤੇ ਆ ਜਿਹੜਾ ਇੰਨੇ ਮੇਰੇ ਵੈਰੀ ਬਣ ਗਏ ਤੁਸੀਂ?
ਪਖੰਡ ਪਖੰਡ ਤੈਨੂੰ ਸਾਰੀ ਦੁਨੀਆ ਦੇ ਆਉਂਦੇ, ਤੂੰ ਕਹਿੰਦੀ ਮੈਨੂੰ ਪਖੰਡ ਨਹੀਂ ਆਉਂਦੇ ਹੈ।
ਕੋਈ ਨਹੀਂ, ਚੱਲ ਜੂੰਗੀ ਮੈਂ ਆਪੇ, ਨਾ ਜਾਓ ਮੇਰੇ ਨਾਲ। ਤਿਆਰ ਤੇ ਮੈਂ ਹੋਈ ਆ, ਪੈਸੇ ਵੀ ਹੈਗੇ ਆ ਮੇਰੇ ਕੋਲ। ਇੱਥੇ ਰਿਕਸ਼ੇ ਤੇ ਬੈਣੀ ਦਵਾਈ ਲੈ ਆਉਣੀ।
ਉਹ ਜਾ ਪਰੇ ਚੱਲ ਜਾ। ਜਾ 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 ਜਾ।
ਉਹ ਨਾ ਜਾਓ, ਨਾ ਜਾਓ, ਕੋਈ ਗੱਲ ਨਹੀਂ, ਮੈਨੂੰ ਇਹੋ ਆਸ ਆ ਤੁਹਾਡੇ ਤੋਂ।
ਤੇ ਰਕਸ਼ਾ ਤੈਨੂੰ ਪਹਿਲਾਂ ਨਹੀਂ ਲੱਗਦਾ ਮੇਰਾ, ਮੈਨੂੰ ਨੀਂਦ ਖਰਾਬ ਕਰ ਛੱਡੀ ਫਿਰ ਆਣ ਕੇ ਤੂੰ ਮੇਰੀ।
ਚੰਗਾ। ਬਹੁਤ ਨੀਂਦ ਆਈ ਸੀ, ਨੀਂਦਰ ਸੀ ਨਾ ਰਾਤ ਦੇ, ਨੀਂਦ ਆਈ ਸੀ ਜਿਹੜੀ।
ਉਹ ਜਾ ਜਾ।
ਮੈਂ ਤੇ ਕਿਹਾ ਚੱਲ ਪਿਆਰ ਨਾਲ ਬੋਲ ਲੈਨੀ ਆ, ਚੱਲ ਕਹਿ ਦਿੰਨੀ ਆ, ਪਰ ਨਾ, ਤੁਹਾਨੂੰ ਹਜਮ ਹੀ ਨਹੀਂ ਹੁੰਦਾ ਕੁਛ ਵੀ।
ਚੱਲ ਚੱਲ ਚੱਲ, ਭੱਜ ਜਾ, ਭੱਜ ਜਾ।
ਚੱਲ ਜੂੰਗੀ।
ਵੱਡੀ ਬਿਮਾਰੋਂ ਬਣੀ ਫਿਰਦੀ ਆ, ਹੋਰ ਕੰਮਾਂ ਨੂੰ ਤਗੜੀ ਆ, ਕੁੜੀ ਦੀ ਜ਼ਿੰਦਗੀ ਨਾਸ ਕਰਕੇ ਉਹ ਮਰੀ ਆ। ਚੱਲ ਵੇਖਾਂ ਕੀ ਬਣ ਡਿਆ ਉਹਦੇ ਕੁੜੀ ਵਿਚਾਰੀ ਦਾ।
ਮੰਮੀ ਕਿੱਥੇ ਹਲੇ ਜੇ?
ਜਾਣਾ ਕਿੱਥੇ ਆਵੇ, ਆ ਸਰੀਰ ਨਹੀਂ ਠੀਕ, ਮੈਨੂੰ ਲੱਗਣ ਡਿਆ ਮੇਰਾ ਬੀਪੀ ਘਟ ਗਿਆ ਵਾ ਤੇ ਦਵਾਈ ਲੈਣ ਚੱਲੀ ਆ, ਹੋਰ ਮੈਂ ਕਿਹੜੇ ਖੂਹ ਚ ਪੈਣਾ ਵਾ।
ਤੇ ਪੈਸਾ ਕੋਈ ਨਾਲ ਲੈ ਲੈਣਾ ਸੀ।
ਪੈਸੇ ਹੈਗੇ ਆ, ਆ ਪਾਏ ਕਵਰ ਦੇ ਪਿੱਛੇ।
ਤੇ ਕਿੱਥੇ ਚਲੇ ਜੇ?
ਹਰਚੋ ਵਾਲੀ ਜਾਊਂਗੀ, ਹੋਰ ਕਿੱਥੇ ਜਾਣਾ ਮੈਂ? ਇੱਥੇ ਤਾਂ ਲਾਗੇ ਛਾਗੇ ਕੋਈ ਡਾਕਟਰ ਹੈ ਨਹੀਂ ਸਵਾਦ ਦਾ।
ਤੇ ਕੋਈ ਤੂੰ ਅਮਨ ਕਹਿਣ ਡਈ ਨਵ ਨੇ ਵੀ ਜਾਣਾ ਦਵਾਈ ਲੈਣ, ਤੇ ਮੈਂ ਵਾਰੀ ਵਾਰੀ ਸਿਰ ਖੜੂੰਗਾ ਤੁਹਾਨੂੰ।
ਤੂੰ ਇਦਾਂ ਕਰ, ਨਵ ਨੇ ਮੇਰੇ ਨਾਲ ਨੀਗਾ ਜਾਣਾ, ਉਹ ਮੇਰੇ ਤੇ ਬੜੀ ਔਖੀ ਆ।
ਹਾਂ,
ਤੂੰ ਨਾ ਲੈ ਜਾ ਮੇਰਾ ਪੁੱਤ ਉਹਨੂੰ, ਜਾਂ ਚੈੱਕ ਕਰਾ ਲਿਆ, ਫਿਰ ਵੀ ਧੀ ਆ ਮੇਰੀ, ਖੂਨ ਵਾ ਹੈ। ਹੁਣ ਦੁੱਖ ਤੇ ਮੈਨੂੰ ਆਉਂਦਾ ਵਾ, ਮੇਰੇ ਨਾਲ ਤੇ ਬੋਲਣਾ ਹੀ ਛੱਡਤਾ ਉਹਨੇ।
ਤੇ ਡੈਡੀ ਨੂੰ ਲੈ ਜਾਣਾ ਸੀ ਮੰਮੀ ਤੁਸੀਂ।
ਵੇ ਡੈਡੀ ਤੇਰੇ ਨੂੰ ਕੀ ਕਹਿਣਾ ਵਾ, ਇੱਕ ਗੱਲ ਕਰਾਂ ਤੇ ਗੜੀ ਬੱਤੀ ਸੁਣਾਉਂਦਾ ਹੀ ਉਹ। ਉਹਦੀ ਗੱਲ ਤੂੰ ਜਾਣਦੇ, ਉਹਨੂੰ ਪਿਆ ਰਹਿਣ ਦੇ ਜਿੱਥੇ ਪਿਆ ਵਾ। ਉਹ ਸਿਰਫ ਮੇਰੇ ਨਾਲ ਜਾ ਕੇ ਰਾਜੀ ਨੀਗਾ। ਆ ਹੁਣੇ ਕੋਈ ਆ ਜਾਏ ਨਾ ਪਿੰਡ ਦਾ, ਝੱਟ ਤੁਰ ਪੈਣਾ ਉੱਠ ਕੇ।
ਉਹ ਚੱਲ ਘੜੀ ਰੁਕ ਜਾਓ, ਮੈਂ ਦਵਾ ਲਿਆਉਣਾ ਦਵਾਈ।
ਵੇ ਨਹੀਂ, ਜਾ ਤੂੰ ਆਪਣੀ ਭੈਣ ਨੂੰ ਦਵਾ ਲਿਆ, ਮੈਂ ਆਪੇ ਚੱਲ ਜੂੰਗੀ। ਜਾ ਚਾ ਮੈਨੂੰ ਜਾਣ ਦੀ, ਜਾ ਵੇਖ ਜਾ ਕੇ ਕੁੜੀ ਵੱਲ। ਵੇਖਾਂ ਸਾਰਾ ਟੱਬਰ ਹੀ ਪਤਾ ਨਹੀਂ ਕੀ ਹੋ ਗਿਆ ਵਾ। ਜੇ ਨਹੁੰ ਵਾ ਤੇ ਉਹ ਨੀ ਚੱਜ ਨਾਲ ਬੋਲਦੀ, ਜੇ ਕੁੜੀ ਉਹਨੇ ਤੇ ਬੋਲਣਾ ਹੀ ਛੱਡਤਾ ਵਾ। ਜੇ ਖਸਮ ਵਾ, ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਮੇਰੀ ਜਨਾਨੀ ਆ ਹੈ। ਇਹਨੂੰ ਦੱਸ, ਇਹਨੂੰ ਕੋਈ ਲੋੜ ਨੀ ਗੀ। ਕੋਈ ਨਹੀਂ, ਆ ਲੈਂਦੇ ਕਿਤੇ ਟਾਈਮ, ਫਿਰ ਦੱਸੂਗੀ ਪਤਾ। ਕਰ ਲੈਂਦੇ ਇਹਨਾਂ ਨੂੰ ਮਰਜ਼ੀਆਂ ਆਪਣੀਆਂ, ਲੋੜ ਤੇ ਮੇਰੀ ਪੈਣੀ ਆ ਨਾ। ਇਹਨਾਂ ਦਾ ਇਰਾਦਾ ਵੀ ਹਰ ਮੈਂ ਗਲਤ ਵਾਂ। ਜਦੋਂ ਮੈਂ ਸਭ ਕੁਝ ਸਹੀ ਕਰਤਾ ਨਾ, ਫਿਰ ਇਹਨਾਂ ਨੇ ਕਹਿਣਾ ਵੀ ਇਹ ਸਹੀ ਸੀਗੀ।
ਮੈਂ ਥੱਲੇ ਲੱਭਣ ਡਈ ਆ ਤੇ ਉਹ ਕੋਠੇ ਤੇ ਆ। ਪੁੱਤ, ਕੀ ਗੱਲ ਆ, ਬੜਾ ਚੁੱਪ ਜਿਹਾ ਵਾਂ?
ਕੁਝ ਨਹੀਂ ਮੰਮੀ, ਉਦਾਂ ਹੀ ਇੱਥੇ ਖੜਾ ਹਾਂ। ਦੱਸੋ ਕੋਈ ਕੰਮ ਹੀ? ਮੈਂ ਦੱਸਾਂ ਕੀ ਮੈਂ ਤੁਹਾਨੂੰ,
ਹੂੰ।
ਮੇਰਾ ਤਾਂ ਨਾ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ।
ਉਹ ਲੋਕਾਂ ਦੀ ਇੰਨੀ ਪਰਵਾਹ ਨਹੀਂ ਕਰੀਦੀ ਹੁੰਦੀ। ਕਿਹਦੇ ਘਰ ਨਹੀਂ ਹੁੰਦੀਆਂ? ਹਰ ਇੱਕ ਦੇ ਹੁੰਦੀਆਂ ਨੇ। ਕਿਸੇ ਦੀਆਂ ਜਿਹੜੀ ਅੰਦਰ ਹੋ ਜਾਂਦੀਆਂ ਨੇ, ਸਾਡੀਆਂ ਜਿਹੜੀਆਂ ਹੁਣ ਦੁਨੀਆ ਦੇ ਸਾਹਮਣੇ ਹੋ ਗਈਆਂ ਨੇ।
ਉਹ ਨਹੀਂ ਮੰਮੀ, ਗੱਲ ਉਹ ਨਹੀਂ ਨਾ ਹੈਗੀ। ਹੁਣ ਤੁਹਾਨੂੰ ਪਤਾ ਆਪਾਂ ਸੱਚੇ ਆ, ਪਰ ਲੋਕਾਂ ਨੂੰ ਤੇ ਨਹੀਂ ਨਾ। ਬਾਹਰ ਨਿਕਲਣ ਤੇ ਮੁੰਡੇ ਪਤਾ ਕਿੱਦਾਂ ਦੀਆਂ ਗੱਲਾਂ ਕਰਦੇ ਨੇ।
ਪਰ ਕੋਈ ਨਹੀਂ, ਰੱਬ ਨੂੰ ਤਾਂ ਪਤਾ ਹੀ ਹੈ ਨਾ, ਲੋਕਾਂ ਦੀ ਕਿਹੜੀ ਗੱਲ ਹੈ, ਲੋਕਾਂ ਦੀ ਨਹੀਂ ਪਰਵਾਹ ਕਰੀਦੀ ਹੁੰਦੀ। ਮੇਰਾ ਪੁੱਤ ਸਿਆਣਾ ਬਣ, ਹੁਣ ਗਾਂਹ ਦਾ ਸੋਚਣਾ ਕੋਈ ਨਹੀਂ, ਉਸੇ ਗੱਲ ਨੂੰ ਸੋਚੀ ਜਾਈਏ ਸੋਚੀ ਜਾਈਏ ਤੇ ਬਿਮਾਰ ਹੋ ਜਾਈਏ, ਵਧਣਾ ਨਹੀਂ ਗਾਂਹ ਹੀ।
ਮੰਮੀ, ਗਾਂਹ ਤਾਂ ਕੀ ਸੋਚਣਾ, ਦੱਸੋ ਹਾਂ ਮੈਨੂੰ ਤੁਸੀਂ।
ਵੇਖ ਪੁੱਤ, ਬਾਰ-ਬਾਰ ਉਹ ਗੱਲਾਂ ਸੋਚੇਗਾ ਨਾ ਪਿਛਲੀਆਂ ਤੇ ਕੁਛ ਨਹੀਂ ਬਣਨਾ ਹੈਗਾ। ਕੋਈ ਗੱਲ ਨਹੀਂ, ਪਰਮਾਤਮਾ ਜੋ ਵੀ ਕਰੇਗਾ ਨਾ ਸਹੀ ਕਰੇਗਾ।
ਮੰਮੀ, ਕੀ ਸਹੀ ਕਰਨਾ ਹੈ?
ਕਿੰਨਾ ਕੁਝ ਤੇ ਹੋ ਗਿਆ ਸਾਡੇ ਨਾਲ, ਅਜੇ ਹੋਰ ਵੀ ਹੋਣ ਵਾਲਾ ਕੁਝ ਬਾਕੀ ਹੈ?
ਉਹ ਤਾਂ ਅਸੀਂ ਚਾਹੁੰਦੇ ਹਾਂ। ਹੁਣ ਜੇ ਕੋਈ ਰਿਸ਼ਤੇਦਾਰ ਮਾੜਾ ਪੈ ਗਿਆ ਤੇ ਕੀ ਕਰੀਏ ਹੁਣ, ਫਾਹ ਲੈ ਲਈਏ? ਹੁਣ ਇਹ ਗੱਲ ਦਾ ਤਾਂ ਪਤਾ ਹੀ ਨਹੀਂ। ਅਸੀਂ ਤਾਂ ਆਖਿਆ ਚੱਲ ਮਾਂ ਦਾ ਸੁਭਾਅ ਨਹੀਂਗਾ ਇਦਾਂ ਦਾ ਤੇ ਚੱਲ ਕੁੜੀ ਸਿਆਣੀ ਨਿਕਲੂ। ਮੰਨੀ ਤਾਂ ਹੁਣ ਕੁੜੀ ਨੇ ਵੀ ਮਾਂ ਦੀ ਹੈ ਨਾ।
ਮੰਮੀ, ਤੁਸੀਂ ਤੇ ਗੱਲਾਂ ਕਰੀ ਜਾਣ ਡੇ ਹੋ ਨਾ, ਪਰ ਮੇਰੇ ਕੋਲ ਪੁੱਛ ਕੇ ਵੇਖੋ ਮੇਰੇ ਦਿਲ ਤੇ ਕੀ ਬੀਤਣ ਡਈ ਹੈ।
ਪੁੱਤ, ਜੋ ਤੇਰੇ ਦਿਲ 'ਚ ਬੀਤਦੀ, ਮੈਂ ਤੇਰੀ ਮਾਂ ਵਾਂ, ਮੈਨੂੰ ਸਾਰਾ ਪਤਾ ਵਾ। ਤੇਰੇ ਦਿਲ 'ਚ ਇਹ ਨਾ ਵੀ ਮੈਨੂੰ ਪਤਾ ਨਹੀਂ। ਮੈਂ ਤਾਂ ਹੀ ਤੇ ਤੈਨੂੰ ਥੱਲੇ ਲੱਭਦੀ ਫਿਰਨੀ ਸੀ। ਤੇ ਮੈਂ ਫਿਰ ਸੋਚਿਆ ਕਦੀ ਕੋਠੇ ਤੇ ਜਾਨੀ, ਹੋ ਸਕਦਾ ਕੋਠੇ ਤੇ ਨਾ ਹੋਵੇ। ਏਦਾਂ ਨਾ ਕਰਿਆ ਕਰ, ਨਾ ਸੋਚਿਆ ਕਰ ਪੁੱਤਾ।
ਕੋਈ ਨਹੀਂ, ਕੋਈ ਨਹੀਂ ਮੰਮੀ, ਠੀਕ ਹੈ।
ਹੈਂ, ਆ ਮੇਰਾ ਪੁੱਤ ਥੱਲੇ।
ਚਲੋ ਕੋਈ ਨਹੀਂ, ਆਏ ਨਾ।
ਆ ਜਾ ਮੇਰਾ ਬਾਊ, ਹੈ ਆ ਜਾ, ਹੁਣ ਮੈਨੂੰ ਫੇਰ ਨਾ ਆਵਾਜ਼ਾਂ ਮਾਰਨੀਆਂ ਪੈਣ।
ਆ ਜਾਣਾ ਮੈਂ। ਚਲੋ ਕੋਈ ਗੱਲ ਨਹੀਂ, ਆਏ ਨਾ। ਮੰਮੀ, ਤੁਸੀਂ ਤਾਂ ਕਹੀ ਜਾਣ ਡੇ ਨਾ ਵੀ ਥੱਲੇ ਆ ਜਾ, ਤੁਹਾਨੂੰ ਤੇ ਮੇਰੀ ਫਿਕਰ ਆ ਕਿਉਂ ਵੀ ਤੁਸੀਂ ਮੇਰੀ ਮਾਂ ਜੀ, ਪਰ ਤੁਹਾਨੂੰ ਹੁਣ ਮੈਂ ਦੱਸ ਨਹੀਂ ਸਕਦਾ। ਜੇ ਥੱਲੇ ਜਾਵਾਂ ਤੇ ਭਾਬੀ ਕਿੱਦਾਂ ਦੀਆਂ ਗੱਲਾਂ ਕਰਦੇ ਆ, ਲਾ ਲਾ ਕੇ ਗੱਲਾਂ ਕਰਦੇ ਆ, ਤੇ ਸਣੀ ਉਹ ਤੇ ਇਹ ਵੀ ਨਹੀਂ ਵੇਂਦਾ ਵੀ ਮੇਰਾ ਇਹ ਭਰਾ ਏ।